ਇਸ ਹਫ਼ਤੇ ਓਨਟਾਰੀਓ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ O I N P ਅਤੇ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ B C P N P ਦੋਵਾਂ ਨੇ ਆਪੋ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮਾਂ P N Ps ਲਈ ਸੂਬਾਈ ਚੋਣ ਕੀਤੀ। ਉਮੀਦਵਾਰਾਂ ਨੂੰ ਉਹਨਾਂ ਦੇ ਪੇਸ਼ੇਵਰ ਅਨੁਭਵ ਅਤੇ ਰੋਜ਼ਗਾਰ ਅਤੇ ਭਾਸ਼ਾ ਦੀਆਂ ਯੋਗਤਾਵਾਂ ਲਈ ਚੁਣਿਆ ਗਿਆ। ਪੰਜ ਸਤੰਬਰ ਨੂੰ O I N P ਨੇ French speaking skilled worker stream ਰਾਹੀਂ ਡਰਾਅ ਆਯੋਜਿਤ ਕੀਤਾ। ਪ੍ਰੋਵਿੰਸ ਨੇ ਦੋ ਸੌ ਨੱਬੇ ਅਤੇ ਤਿੰਨ ਸੌ ਤਰਾਨਵੇਂ ਦੇ ਵਿਚਕਾਰ ਵਿਆਪਕ ranking system C R S score ਰੱਖਣ ਵਾਲੇ ਉਮੀਦਵਾਰਾਂ ਲਈ ਦਿਲਚਸਪੀ ਦੀਆਂ ਛਿਆਨਵੇਂ ਸੂਚਨਾਵਾਂ ਯਾਨੀ ਐਨ ਓ ਆਈ ਜਾਰੀ ਕੀਤੀਆਂ ਹਨ। French speaking skilled work stream French ਬੋਲਣ ਵਾਲੇ ਹੁਨਰਮੰਦ ਕਾਮਿਆਂ ਲਈ ਹੈ ਜੋ ਓਨਟਾਰੀਓ ਵਿੱਚ ਸੈਟਲ ਹੋਣਾ ਚਾਹੁੰਦੇ ਹਨ। ਯੋਗ ਹੋਣ ਲਈ ਉਮੀਦਵਾਰਾਂ ਨੂੰ Federal Skilled Work Program F S W P ਜਾਂ Canadian Experience Class C E C ਦੁਆਰਾ ਫੈਡਰਲ ਐਕਸਪ੍ਰੈਸ ਐਂਟਰੀ ਪੂਲ ਲਈ ਯੋਗ ਹੋਣਾ ਚਾਹੀਦਾ ਹੈ। ਖਾਸ ਕੰਮ ਦੇ ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਦੀਆਂ ਲੋੜਾਂ ਨੂੰ ਪੂਰਾ ਕਰਨਾ, ਮਾਨਤਾ ਪ੍ਰਾਪਤ ਡਿਗਰੀ ਹੋਣੀ ਚਾਹੀਦੀ ਹੈ, ਓਨਟਾਰੀਓ ਵਿੱਚ ਰਹਿਣ ਦਾ ਇਰਾਦਾ ਅਤੇ ਲੋੜੀਂਦੇ ਬੰਦੋਬਸਤ ਫੰਡਾਂ ਦਾ ਪ੍ਰਦਰਸ਼ਨ ਕਰੋ। ਉਮੀਦਵਾਰ ਸਿੱਧੇ ਤੌਰ ਤੇ ਅਰਜ਼ੀ ਨਹੀਂ ਦੇ ਸਕਦੇ। Immigration, Refugee and Citizenship Canada I R C C ਨੂੰ ਆਪਣੀ ਸਥਾਈ ਨਿਵਾਸ ਯਾਨੀ ਪੀ ਆਰ ਅਰਜ਼ੀ ਨੂੰ ਅੱਗੇ ਵਧਾਉਣ ਲਈ ਪਹਿਲਾਂ ਇੱਕ ਐਨ ਓ ਆਈ ਓਨਟਾਰੀਓ ਪ੍ਰਾਪਤ ਕਰਨਾ ਚਾਹੀਦਾ ਹੈ। ਉੱਥੇ ਹੀ ਬ੍ਰਿਟਿਸ਼ ਕੋਲੰਬੀਆ ਨੇ ਵੀ ਪੀ ਐਨ ਪੀ ਡਰਾਅ ਕੱਢਿਆ ਹੈ। B C P N P ਨੇ ਚਾਰ ਸਤੰਬਰ ਨੂੰ ਕਈ ਵੱਖ-ਵੱਖ ਧਾਰਾਵਾਂ ਦੀਆਂ ਦੋ ਸੂਬਾਈ ਨਾਮਜ਼ਦ ਡਰਾਅ ਕੱਢੇ ਹਨ। ਪਹਿਲਾ draw skilled worker, international graduate ਅਤੇ ਐਂਟਰੀ ਲੈਵਲ ਅਤੇ ਅਰਧ ਕੁਸ਼ਲ ਸਟਰੀਮ ਲਈ ਇੱਕ ਆਮ ਚੋਣ ਹੋਣੀ ਸੀ। ਡਰਾਅ ਨੇ ਇੱਕ ਸੌ ਅਠਾਈ ਦੇ ਘੱਟੋ-ਘੱਟ ਸਕੋਰ ਵਾਲੇ ਉਮੀਦਵਾਰਾਂ ਨੂੰ ਪਚੱਤਰ ਸੱਦੇ ਜਾਰੀ ਕੀਤੇ ਹਨ। ਐਂਟਰੀ ਅਤੇ ਅਰਧ ਹੁਨਰਮੰਦ ਸਟਰੀਮ ਦੇ ਅਪਵਾਦ ਦੇ ਨਾਲ, ਜਿਸ ਲਈ ਘੱਟੋ-ਘੱਟ ਇੱਕ ਸੌ ਦਸ ਸਕੋਰ ਦੀ ਲੋੜ ਸੀ। ਸਕਿਲਡ ਵਰਕਰ ਅਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮਾਂ ਰਾਹੀਂ ਬ੍ਰਿਟਿਸ਼ ਕੋਲੰਬੀਆ ਦੀ ਆਰਥਿਕਤਾ ਦੇ ਮੁੱਖ ਖੇਤਰਾਂ ਵਿੱਚ ਕੰਮ ਦਾ ਤਜਰਬਾ ਰੱਖਣ ਵਾਲੇ ਉਮੀਦਵਾਰਾਂ ਲਈ ਦੂਸਰਾ ਡਰਾਅ ਇੱਕ ਨਿਸ਼ਾਨਾ ਹੋਣਾ ਸੀ। ਇਸ ਡਰਾਅ ਦਾ ਟੁੱਟਣਾ ਹੇਠਲਾ ਸੂਚੀਬੱਧ ਕੀਤਾ ਗਿਆ ਹੈ। ਬਾਲ ਦੇਖਭਾਲ ਵਿੱਚ ਪੇਸ਼ੇਵਰ ਅਨੁਭਵ ਵਾਲੇ ਇਕੱਤੀ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ-ਘੱਟ ਤਰਾਸੀ ਸਕੋਰ ਦੀ ਲੋੜ ਸੀ। ਬਾਲ ਦੇਖਭਾਲ ਵਿੱਚ ਪੇਸ਼ੇਵਰ ਅਨੁਭਵ ਵਾਲੇ ਤੇਤੀ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ-ਘੱਟ ਉਣਾਨਵੇਂ ਸਕੋਰ ਦੀ ਲੋੜ ਸੀ। ਬਾਲ ਦੇਖਭਾਲ ਵਿੱਚ ਪੇਸ਼ੇਵਰ ਅਨੁਭਵ ਵਾਲੇ ਉੱਨੀ ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ-ਘੱਟ ਨੜਿਨਵੇਂ ਸਕੋਰ ਦੀ ਲੋੜ ਸੀ ਅਤੇ ਬਾਲ ਦੇਖਭਾਲ ਵਿੱਚ ਪੇਸ਼ੇਵਰ ਅਨੁਭਵ ਵਾਲੇ ਘੱਟੋ-ਘੱਟ ਇੱਕ ਉਮੀਦਵਾਰ ਨੂੰ ਸੱਦਾ ਦੇਣ ਲਈ ਘੱਟੋ-ਘੱਟ ਅੱਸੀ ਸਕੋਰ ਦੀ ਲੋੜ ਹੁੰਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤੀਹ ਅਗਸਤ ਦੋ ਹਜ਼ਾਰ ਚੌਵੀ ਤੋਂ ਸਸਕੈਚੁਅਨ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ S I N P ਦੇ ਤਹਿਤ hard to fill skill pilot ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਹੈ। ਇਸ ਮਿਤੀ ਤੋਂ ਬਾਅਦ ਕੋਈ ਵੀ ਆਪਣੀ ਅਰਜ਼ੀ ਜਾਂ ਨੌਕਰੀ ਮਨਜ਼ੂਰੀ ਫਾਰਮ ਸਵੀਕਾਰ ਨਹੀਂ ਕੀਤੇ ਜਾਣਗੇ।
ਹਾਲਾਂਕਿ ਵੈਧ ਉਮੀਦਵਾਰ ਵਿਸ਼ੇਸ਼ ਨੌਕਰੀ ਮਨਜ਼ੂਰੀ ਪੱਤਰ ਦੇ ਨਾਲ ਪਹਿਲਾਂ ਹੀ ਜਮ੍ਹਾਂ ਕੀਤੀਆਂ ਗਈਆਂ ਕੋਈ ਵੀ ਅਰਜ਼ੀਆਂ ਨੂੰ ਹਜੇ ਵੀ ਪੂਰਾ ਕਰਨ ਲਈ ਪ੍ਰਕਿਰਿਆ ਕੀਤੀ ਜਾਵੇਗੀ। ਬੰਦ ਕਰਨ ਦਾ ਉਦੇਸ਼ ਇਮੀਗ੍ਰੇਸ਼ਨ ਮਾਰਗਾਂ ਨੂੰ ਸੁਚਾਰੂ ਬਣਾਉਣ ਅਤੇ ਬੰਦੋਬਸਤ ਦੇ ਨਤੀਜਿਆਂ ਨੂੰ ਵਧਾਉਣਾ ਅਤੇ ਐਸ I N P ਦੇ ਅਧੀਨ ਹੋਰ ਪ੍ਰੋਗਰਾਮ ਸ਼੍ਰੇਣੀਆਂ ਖੁੱਲ੍ਹੀਆਂ ਰਹਿੰਦੀਆਂ ਹਨ ਅਤੇ ਸੰਭਾਵੀ ਬਿਨੈਕਾਰਾਂ ਲਈ ਵਿਕਲਪ ਮਾਰਗ ਉਪਲਬਧ ਹਨ। ਐਸ I N P ਗਿਆਰਾਂ ਸਤੰਬਰ ਨੂੰ ਵਿਕਲਪਾਂ ਤੇ ਜਾਣਕਾਰੀ ਸੈਸ਼ਨਾਂ ਦੀ ਮੇਜ਼ਬਾਨੀ ਕਰੇਗਾ। ਇਸ ਤਬਦੀਲੀ ਬਾਰੇ ਹੋਰ ਸਹਾਇਤਾ ਅਤੇ ਵੇਰਵੇ ਈਮੇਲ ਜਾਂ ਐਸ I N P ਦੇ ਸੰਪਰਕ ਚੈਨਲ ਰਾਹੀਂ ਉਪਲਬਧ ਹਨ।